ਹਾਂਜੀ, ਸਤਿ ਸ਼੍ਰੀ ਅਕਾਲ ਜੀ। J D S P B zero two ਤੇ welcome ਕਰਦਾ ਤੁਹਾਡੇ ਸਾਰੇ ਵੀਰਾਂ ਦਾ।
Sat Sri ਅਕਾਲ ਜੀ।
ਮੈਂ ਤੁਹਾਡਾ ਆਪਣਾ ਜਸਦੀਪ ਅੰਮ੍ਰਿਤਸਰੀਆ। ਜਿੱਦਾਂ ਕਿ ਪਾਰਟ ਵਨ 'ਚ ਆਪਾਂ ਗੱਲਾਂ ਬਾਤਾਂ ਕੀਤੀਆਂ ਨੇ, ਸਾਰੇ ਵੀਰ ਜੀ ਹੁਣਾਂ ਨਾਲ ਮਿਲਾਇਆ ਵਾ, ਠੀਕ ਹੈ ਜੀ। ਵੀਰ ਜੀ ਹੁਣੀ ਚੈਂਪੀਅਨ ਹੋਣ ਦੀ ਖੁਸ਼ੀ 'ਚ ਪਾਰਟੀ ਰੱਖੀ ਸੀ ਵੀਰ ਜੀ ਹੁਣਾਂ ਨੇ ਤੇ ਆਪਾਂ ਨੂੰ ਬੁਲਾਇਆ ਸੀ ਆਪਣੇ ਗ੍ਰਹਿ ਵਿਖੇ, ਠੀਕ ਹੈ ਜੀ। ਤੇ ਬਹੁਤ ਇੱਜ਼ਤ ਮਾਣ ਮਿਲਦਾ ਜੀ ਆਪਾਂ ਨੂੰ, ਠੀਕ ਹੈ ਜੀ, ਵੀਰ ਜੀ ਹੁਣਾਂ ਕੋ। ਤੇ ਇਹ ਆਪਣੇ ਬਾਬਾ ਜੀ ਫਰੂਟ ਵਾਲੇ। ਹਾਂਜੀ, ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ ਸਭ ਨੂੰ, ਉਸਤਾਦਾਂ ਨੂੰ, ਚੇਲਿਆਂ ਨੂੰ, ਖਲੀਫਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ ਸਭ ਨੂੰ।
ਤੇ ਇਹ ਆਪਣੇ ਨਾਲ ਵਿਪਨ ਵੀਰ ਜੀ ਤੇ ਨਾਲ ਆਪਣੇ ਕਾਕੂ ਵੀਰ ਜੀ। ਹਾਂਜੀ ਬਾਬਾ ਜੀ।
ਇਹ ਬੋਬੀ ਉਸਤਾਦ ਸੱਪਾਂ ਵਾਲੇ ਦਾ, ਮੈਂ ਪੱਗ ਹੈਗੀ ਮੇਰੇ ਕੋਲ ਬੋਬੀ ਉਸਤਾਦ ਦੀ।
ਹਾਂ, ਠੀਕ ਹੈ ਜੀ।
ਉਹਨਾਂ ਦਾ ਸਾਰਾ ਕੁਛ ਹੀ ਜੀ।
ਉਹਨਾਂ ਦੇ ਕਰਤਾ ਧਰਤਾ, ਠੀਕ ਹੈ ਜੀ, ਸਾਰੇ ਉਹ ਕਰਤਾ ਧਰਤਾ ਨੇ, ਠੀਕ ਹੈ ਜੀ।
ਸਾਰਾ ਕੁਛ ਉਹਨਾਂ ਦਾ ਜੀ। ਬੋਬੀ ਉਸਤਾਦ ਸੱਪਾਂ ਵਾਲੇ ਜਿੰਦਾਬਾਦ, ਜਿੰਦਾਬਾਦ।
ਜਿੱਦਾਂ ਕਿ ਛੱਤ ਬਾਬਾ ਜੀ ਹੁਣਾਂ ਦੀ ਜੇ ਤੇ ਬਾਕੀ ਸਾਰੇ ਕਬੂਤਰਾਂ ਦਾ ਸ਼ੌਂਕ ਤੁਹਾਨੂੰ ਕਰਾਉਂਦੇ ਆ ਨਾਲ ਹੀ ਵੀਡੀਓ 'ਚ ਪਾਰਟ ਟੂ। ਜਿੱਦਾਂ ਕਿ ਆਪਾਂ ਤੁਹਾਨੂੰ ਕਿਹਾ ਵਾ, ਜਿਹੜੇ ਕਬੂਤਰ ਹਿੱਟ ਹੋਏ ਨੇ, ਜਿੰਨੇ ਕਬੂਤਰ ਜਿੰਨੇ ਜਿੰਨੇ ਵੇ ਬੈਠੇ ਨੇ, ਸਾਰੇ ਪਰਿੰਦਿਆਂ ਦਾ ਸ਼ੌਂਕ ਕਰਾਵਾਂਗੇ।
ਬੋਬੀ ਉਸਤਾਦ ਜਿੰਦਾਬਾਦ, ਜਿੰਦਾਬਾਦ।
ਆਪਣੇ ਚੈਨਲ ਤੇ ਜੁੜੇ ਰਹੋ ਆਪਣੇ ਨਾਲ। ਆਓ ਪਰਿੰਦਿਆਂ ਦੇ ਲੈ ਕੇ ਚੱਲਦੇ ਹਾਂ ਤੇ ਕਰਾਉਂਦੇ ਆ ਤੁਹਾਨੂੰ ਪਰਿੰਦਿਆਂ ਦਾ ਸ਼ੌਂਕ। ਹਾਂਜੀ ਵੀਰ ਜੀ, ਜਿੱਦਾਂ ਕਿ ਵੀਰ ਹੁਣੀ ਚੈਂਪੀਅਨ ਹੋਏ ਨੇ ਇਸ ਛੱਤ ਤੋਂ, ਠੀਕ ਹੈ ਜੀ। ਤੇ ਜਿਹੜੇ ਪਰਿੰਦਿਆਂ ਦੀ ਸਦਕਾ ਚੈਂਪੀਅਨ ਹੋਏ ਨੇ, ਜੋ ਕਿ ਪਰਿੰਦੇ ਉੱਡੇ ਨੇ ਤੇ ਫੇਰ ਹੀ ਚੈਂਪੀਅਨ 'ਚ ਨਾਮ ਪਿਆ ਜੀ, ਤੇ ਉਹ ਪਰਿੰਦਿਆਂ ਦਾ ਸ਼ੌਂਕ ਕਰਾਵਾਂਗੇ।
ਹਾਂਜੀ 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 ਵੀਰ ਜੀ, ਹਾਂਜੀ। ਸ਼ੌਂਕ ਕਰਾਓ ਵੀਰ ਜੀ।
ਜਿਹੜਾ ਕਿ ਸਭ ਤੋਂ ਪਹਿਲਾ ਕਬੂਤਰ ਬੈਠਾ ਜੇ ਆਪਣਾ, ਉਹ ਕਿਹੜਾ ਜੇ ਆਪਣਾ ਜੱਜ ਵੀਰ ਜੀ?
ਆਹ ਮਾਦੀ ਆਪਣੀ ਗਿਆਰਾਂ ਚਾਲੀ ਤੇ ਬੈਠੀ ਵੀਰ ਜੀ, ਲਾਖੀ ਮਾਦੀ।
ਆ ਲਓ ਜੀ, ਵੀਰ ਜੀ ਦੀ ਅੱਖ ਦਾ ਸ਼ੌਂਕ ਕਰਾਓ, ਅੱਖ ਦਾ ਸ਼ੌਂਕ ਕਰਾਓ,
ਕਹਿੰਦੇ ਸੀ ਕਿ ਕਹਿੰਦੇ ਸੀ ਕਿ ਆਹ ਮਲਵੈਣ ਆ, ਇਹਨੂੰ ਚੈੱਕ ਕਰਾਓ। ਕੌਣ ਕਹਿੰਦਾ ਸੀ ਇਹ ਮਲਵੈਣ ਆ ਜੀ?
ਇੱਕ ਮਿੰਟ ਇੱਧਰ ਨਾ
ਠੀਕ ਹੈ ਜੀ।
ਆਹ ਮਾਦੀ ਚੈੱਕ ਕਰੋ, ਜੇ ਕੋਈ ਵੀਰ ਕਵੇ ਆ ਮਲਵੈਣ ਆ, ਇਹਦੀ ਪਰ ਬਾਈ ਦਿਖਾਓ।
ਇਹ ਵੇਖੋ ਉਸਤਾਦ ਜੀ, ਇਹ ਵੇਖੋ ਮੈਦਾਨ ਦੀ ਲੜਾਈ ਮੈਦਾਨ ਵਿੱਚ।
ਜਿਹੜਾ ਕਹਿੰਦਾ ਇਹ ਮਲਵੈਣ ਆ, ਪਰ ਬਾਈ ਦਿਖਾਓ ਜੀ। ਹਾਂਜੀ,
ਬਾਕੀ ਜਿਹੜਾ ਜਾਨਵਰ ਡੋਬ ਚ ਉੱਡੇ ਉਹ- ਉਹੀ ਦੇਸੀ ਆ ਨਾ।
ਬਿਲਕੁਲ।
ਕਹਿਣ ਦੀਆਂ ਗੱਲਾਂ ਭਾਈ, ਅੱਖ ਦਾ ਫੋਕਸ ਕਰੋ ਭਾਈ।
ਨਹੀਂ ਮਲਵੈਣ ਆ। ਆ ਮਾਦੀ ਵਿਖਾਓ ਪਹਿਲਾਂ ਭਾਜੀ।
ਆ ਲਓ ਜੀ, ਆ ਪੂਰੀ ਇਹਦੀ ਅੱਖ ਦਾ ਸ਼ੌਂਕ ਕਰਾ ਰਹੇ ਜੀ, ਠੀਕ ਹੈ ਵੀਰ ਜੀ, ਅੱਖ ਦਾ ਤੇ ਨੋਕ ਦਾ।
ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ।
ਠੀਕ ਹੋ ਗਿਆ ਵੀਰ ਜੀ।
ਇਹਦੇ ਮੈਂ ਕੋ ਮਿਲਦਾ ਮੈਂ ਕੋ ਕਹਿਣਾ।
ਇਹ ਲਓ ਜੀ, ਇਹ ਫੁੱਲ ਵਿਊ ਜੇ ਇਸ ਮਾਦੀ ਦਾ,
ਬਾਕੀ ਇਹ ਫੁੱਲ, ਇਹ ਪੂੰਛ,
ਬੰਦ ਟੇਲ ਦੀ ਮਾਦੀ ਜੇ, ਬੈਲੈਂਸ ਚੈੱਕ ਕਰ ਸਕਦੇ ਜੀ। ਇਹ ਇਹਦੇ ਪੰਜੇ ਜੀ।
ਇਹ ਪੰਜੇ ਮਤੇ।
ਆਪੂ ਵੀਰ ਜੀ, ਪਰ ਪੱਲਾ ਚੈੱਕ ਕਰਾਇਓ ਜੀ ਇਹਦਾ।
ਚੈੱਕ ਕਰਾ ਸਾਰੇ,
ਆ ਲਓ ਜੀ, ਇਹ ਇਹਦਾ ਪਰ ਪੱਲਾ ਜੀ, ਠੀਕ ਹੈ ਵੀਰ ਜੀ। ਦੂਸਰਾ ਪੱਲਾ ਵੀ ਖੋਲ ਕੇ ਵਿਖਾਓ ਆਪੂ ਵੀਰ ਜੀ। ਇਹ ਦੂਸਰਾ ਪੱਲੇ ਦਾ ਸ਼ੌਂਕ ਜੀ ਇਹਦਾ,
ਚੈੱਕ ਕਰ ਜਾ ਤੂੰ ਵਾਸ ਕਰ
ਉਹ ਆਵਾਜ਼ ਆਉਂਦੀ, ਚੁੱਪ ਕਰ।
ਠੀਕ
ਔਰ ਸਾਜੀ ਮੁੰਡਾ।
ਹੈ ਵੀਰ ਜੀ। ਇਹ ਫਸਟ ਪਰਿੰਦਾ ਜੋ ਕਿ ਇਹ ਜੱਜ ਵੀਰ ਜੀ ਕਿੰਨੇ ਵਜੇ ਬੈਠਾ ਸੀ?
ਆ ਗਿਆਰਾਂ ਵੱਜ ਕੇ ਚਾਲੀ ਮਿੰਟ ਤੇ ਮਾਦੀ ਬੈਠੀ।
ਇਹ ਮਾਦੀ
ਇਹ ਗਿਆਰਾਂ ਵੱਜ ਕੇ ਚਾਲੀ ਮਿੰਟ ਤੇ ਮਾਦੀ ਬੈਠੀ ਸੀ, ਠੀਕ ਹੈ ਜੀ, ਫਸਟ।
ਹਾਂਜੀ ਹਾਂਜੀ,
ਇਹਨੂੰ ਛੱਡ ਦਿਓ ਅੰਦਰ ਜੀ, ਠੀਕ ਹੈ ਜੀ, ਖੁੱਡੇ ਦੇ ਵਿੱਚ।
ਇਹ ਵੇਖੋ, ਬਾਕੀ ਵੇਖੋ ਜੀ, ਮਾਲਕ ਨੇ ਦੇਣੀ ਹੈ।
ਲਿਆ ਮੈਂ ਚੈੱਕ ਕਰਾਵਾਂ, ਇਧਰ ਬਣਾਈ ਆ ਫੜੀ।
ਹਾਂਜੀ,
ਇਹ ਆਪਣੇ
ਆ ਵੀਰ ਜੀ, ਇੱਕ ਮਿੰਟ ਚੁੱਪ ਕਰ। ਇਹ ਆਪਣੀ ਵੀਰ ਜੀ ਪਹਿਲੀ ਮਾਦੀ ਬੈਠੀ ਗਿਆਰਾਂ ਵੱਜ ਕੇ ਚਾਲੀ ਮਿੰਟ ਤੇ।
ਇਹ ਕਿੰਨੇ ਬੈਠਾ ਪੱਠਾ।
ਆ ਠੀਕ ਹੈ ਜੀ।
ਆ ਮਾਦੀ ਦੀ ਅੱਖ ਜੇ,
ਇਹ ਉਸਤਾਦ ਉਹਨਾਂ ਦਾ ਮਨਪਸੰਦ ਕਬੂਤਰ ਪਾਇਆ ਉਸਤਾਦ ਉਹਨਾਂ ਨੇ
ਆ ਬਿਲਕੁਲ ਸ਼ੌਂਕ ਕਰਾਤਾ ਜੀ ਆਪਾਂ
ਠੀਕ ਹੈ ਜੀ।
ਖਿੱਚਿਆ ਗਿਆ ਕੀ ਕਰਨਾ।
ਸਿਮੂ ਵੀਰ ਜੀ ਇਹਦਾ। ਆਪਾਂ ਨੈਕਸਟ ਪਰਿੰਦੇ ਦਾ ਕਰਾਈਏ ਸ਼ੌਂਕ।
ਇਹਦਾ ਹੋ ਗਿਆ।
ਆ ਫੜਿਓ ਜਰਾ।
ਇਹ ਲਓ ਜੀ, ਜਿਹੜਾ ਉਸ ਤੋਂ ਬਾਅਦ ਪਰਿੰਦਾ ਬੈਠਾ ਸੀ, ਇਹ ਕਿੰਨੇ ਵਜੇ ਬੈਠਾ ਸੀ ਆਪਣਾ?
ਅਗਲਾ ਪਰਿੰਦਾ ਕਿਹੜਾ ਸੀ? ਹਾਂਜੀ ਹਾਂਜੀ। ਇੱਕ ਵੱਜ ਕੇ ਉੱਨੀ ਮਿੰਟ ਤੇ।
ਇੱਕ ਵੱਜ ਕੇ ਉੱਨੀ ਮਿੰਟ ਤੇ, ਠੀਕ ਹੈ ਜੀ। ਹਾਂਜੀ ਸਿੰਮੂ ਵੀਰ ਜੀ, ਇਹਦਾ ਸ਼ੌਂਕ ਕਰਾਈਏ ਆਪਾਂ ਜੀ ਹੁਣ।
ਇਹ
ਆ ਮੇਰੇ ਭਰਾ ਜੀ।
ਆ ਕਰਾਓ ਜੀ ਇਹਦੀ ਅੱਖ ਦਾ ਸ਼ੌਂਕ।
ਆ ਵੀਰ ਜੀ ਆ ਇੱਕ ਵੱਜ ਕੇ ਉੱਨੀ ਮਿੰਟ ਤੇ ਆਪਣਾ ਜਾਨਵਰ ਬੈਠਾ ਸੀ।
ਆ ਠੀਕ ਹੈ ਜੀ, ਇਹ ਇਹਦੀ ਅੱਖ ਦਾ ਸ਼ੌਂਕ ਜੀ, ਠੀਕ ਹੈ ਵੀਰ ਜੀ।
ਠੀਕ ਹੈ ਜੀ,
ਇੱਕ ਵੱਜ ਕੇ ਤੇ ਉੱਨੀ ਮਿੰਟ ਤੇ, ਜਿੱਦਾਂ ਕਿ ਵੀਰ ਜੀ ਉਹਨਾਂ ਨੇ ਦੱਸਿਆ ਵਾ ਜੀ।
ਉੱਨੀ ਮਿੰਟ ਤੇ। ਤੇ ਆਹ ਇਹਦਾ ਪਰ ਪੱਲਾ ਜੇ।
ਇਹ ਇਹਦਾ ਪਰ ਪੱਲਾ ਜੀ,
ਲੋ ਮੁੰਡੇ ਮੈਂ
ਠੀਕ ਹੈ ਜੀ।
ਹੈਲੋ ਉਸਤਾਦ ਜੀ,
ਇਹ ਖੋਲਿਓ ਉਸਤਾਦ ਜੀ ਪੱਲਾ ਜੀ, ਇਹ ਇਹਦਾ ਪੱਲਾ ਜੀ।
ਕਿੰਨੇ
ਦੂਸਰੇ ਪੱਲੇ ਦਾ ਵੀ ਕਰਾਓ ਜੀ ਸ਼ੌਂਕ ਜੀ ਇਹਦਾ ਜੀ। ਇਹ
ਇਹ ਕਬੂਤਰ ਹੁਣ ਥੋੜੇ ਤਰੀ ਕਰੀਜ ਚ ਚਲ ਗਏ ਜੇ, ਆਪਾਂ ਨਵਾਣੀਆਂ ਨਵਾਣੀਆਂ ਦਿੱਤੀਆਂ ਆ, ਨਵਾਣੀਆਂ ਨਵਾਣੀਆਂ ਵੀ ਨਾਲ ਦਿੱਤੀਆਂ ਕਬੂਤਰਾਂ ਨੂੰ।
ਹਾਂਜੀ ਹਾਂਜੀ ਆਪਾਂ ਥੋੜੇ ਦਿਨ ਜ਼ਿਆਦੇ ਹੋ ਗਏ ਆ ਜੀ। ਆ ਠੀਕ ਹੈ ਜੀ,
ਬੱਲੇ ਬੱਲੇ ਜਾਣੀ ਆ ਇੱਧਰ।
ਇੱਧਰ ਬਾਰੇ ਪਿੱਡ ਭਾ, ਇੱਧਰ ਨਿੱਕੇ ਭਾ, ਇੱਧਰਲੇ ਬੰਨੇ ਮਾਦੇ।
ਓਕੇ ਹੋ ਗਿਆ ਜੀ।
ਦਾ ਕਬੂਤਰ ਜੇ ਟੇਲ ਤੇ।
ਇਹ ਇਹਦੀ ਟੇਲ ਜੇ ਜੀ, ਬੈਲੈਂਸ ਇਹਦਾ, ਤੇ ਉਂਗਲਾਂ ਫੇਰ ਤੁਸੀਂ ਚੈੱਕ ਕਰ ਸਕਦੇ ਹੋ ਸਿੰਮੂ ਵੀਰ ਜੀ ਹੁਣਾਂ ਦੀਆਂ, ਬਹੁਤ ਬਹੁਤ ਦੂਰੀ ਤੇ ਜੀ, ਠੀਕ ਹੈ ਜੀ।
ਕੋਈ ਸੱਤਾਂ ਸ਼ਹਿਰ ਤੇ ਨਹੀਂ ਕੋਈ ਡਰ।
ਇਹ ਕਬੂਤਰ ਦੀਆਂ ਹਰ ਇੱਕ ਡਾਰ ਵੀਰ ਜੀ ਆਪਣੀ ਇਹ ਕਬੂਤਰ ਦੀ ਇੱਕ ਵਜੇ ਤੋਂ ਬਾਅਦ ਹੀ।
ਇਹ ਫੁੱਲ ਵਿਊ ਜੀ, ਇੱਕ ਪਲੱਸ ਹੀ ਬੈਠਾ ਜਦੋਂ ਵੀ ਬੈਠਾ ਜੀ।
ਹਾਂਜੀ, ਇਹ ਬਾਜ਼ੀਆਂ ਵਿੱਚ ਵੀ ਭਾਵੇਂ ਇੱਕ ਪਲੱਸ ਬੈਠਾ ਤੇ ਨਾਰਮਲ ਵੀ ਇਹਦੀਆਂ ਡਾਰਾਂ ਸਾਰੀਆਂ ਇੱਕ ਪਲੱਸ ਹੀ। ਆਪਾਂ ਸਭ ਕਾਪੀ ਤੇ ਲਿਖਦੇ ਆਂ ਤੇ ਇਹਦੀਆਂ ਸਾਰੀਆਂ ਡਾਰਾਂ ਇੱਕ ਪਲੱਸ ਹੀ।
ਇਹ ਠੀਕ ਹੈ ਜੀ।
ਆ ਕਬੂਤਰ ਆਪਣਾ
ਮਤਲਬ ਜਿੱਦਾਂ ਸਿੰਮੂ ਵੀਰ ਜੀ ਤੁਸੀਂ ਕਿਹਾ ਵਾ ਵੀ ਕਾਪੀ ਤੇ ਲਿਖਦੇ ਆ, ਹਰ ਕੋਈ ਜਿੱਦਾਂ ਵੀ ਪਰਿੰਦਾ ਉਡਾਉਣਾ ਵਾ, ਸੱਤ ਪਰਿੰਦੇ ਡਾਰਾਂ 'ਚ ਵੀ ਸਾਰਿਆਂ ਤੇ ਕਾਪੀ ਤੇ ਲਿਖਣਾ ਹੁੰਦਾ,
ਹਾਂਜੀ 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 ਆਪਾਂ ਜਿੰਨੇ ਪਰਿੰਦੇ ਡਾਉਂਦੇ ਆ ਨਾ ਆਪ, ਹਾਂ, ਆਪਾਂ ਹਰ ਇੱਕ ਡਾਰ ਦੇ ਮਤਲਬ ਡਾਰ ਹਰ ਇੱਕ ਮਤਲਬ ਪਰਿੰਦੇ ਦੀ ਕਾਪੀ ਤੇ ਲਿਖੀ ਦੀ ਆ।
ਠੀਕ ਹੈ ਜੀ। ਜਿੱਦਾਂ ਕਿ ਸਿੰਮੂ ਵੀਰ ਜੀ ਨੇ ਕਿਹਾ ਵਾ ਜੀ, ਹਰ ਇੱਕ ਡਾਰ ਕਾਪੀ ਤੇ ਲਿਖੀ ਦੀ ਆ, ਉਹ ਕਾਪੀ ਤੇ ਤਾਂ ਲਿਖੀ ਜਾਂਦੀ ਆ ਵੀ ਅੱਜ ਕਿੰਨੇ ਵਜੇ ਬੈਠਾ ਜੀ, ਕੱਲ੍ਹ ਪਰਿੰਦਾ ਕਿੰਨੇ ਵਜੇ ਬੈਠਾ। ਕਿਸੇ ਵੇਲੇ ਪੰਦਰਾਂ ਪੰਦਰਾਂ ਦਿਨ, ਸੋਲਾਂ ਸੋਲਾਂ ਦਿਨ ਦਾ ਰਿਕਾਰਡ ਫਿਰ ਦੇਖ ਕੇ ਫਿਰ ਪਰਿੰਦੇ ਉਡਾਏ ਜਾਂਦੇ ਆ ਜੀ, ਠੀਕ ਹੈ ਜੀ।
ਬਿਲਕੁਲ ਬਿਲਕੁਲ।
ਲੋ ਜੀ, ਹਾਂਜੀ ਜੱਜ ਵੀਰ ਜੀ, ਇਹ ਕਿੰਨੇ ਵਜੇ ਬੈਠਾ ਸੀ ਜੀ ਪਰਿੰਦਾ ਆਪਣਾ ਜੀ?
ਆਹ ਦੋ ਤਰਤਾਲੀ ਤੇ ਬੈਠਾ ਸੀ।
ਦੋ ਵੱਜ ਕੇ ਤਰਤਾਲੀ ਮਿੰਟ। ਲੋ ਜੀ,
ਹਾਂ,
ਇਹ ਦੀ ਅੱਖ ਦਾ ਸ਼ੌਂਕ ਜੀ, ਅੱਖ ਤੇ ਨੋਕਾ, ਪਲਕਾਂ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਹਾਂਜੀ ਸਿੰਮੂ ਵੀਰ ਜੀ, ਕਰਾਓ ਇਹਦੇ ਪਰ ਪੱਲੇ ਦਾ ਸ਼ੌਂਕ ਜੀ। ਇਹ ਇਹਦਾ ਪੱਲਾ ਜੀ, ਠੀਕ ਹੈ ਜੀ। ਦੂਸਰਾ ਪੱਲਾ ਵੀ ਦਿਖਾਓ ਜੀ ਸਿੰਮੂ ਵੀਰ ਜੀ,
ਆ ਉਸਤਾਦ ਜੀ ਨਿੱਕਾ ਗੋਲਡਨ
ਠੀਕ ਹੈ ਜੀ। ਇਹ ਦੂਸਰਾ ਜੀ ਪੱਲਾ ਇਹਦਾ, ਬੈਲੈਂਸ ਚੈੱਕ ਕਰਾਇਓ ਸਿੰਮੂ ਵੀਰ ਜੀ ਇਹਦਾ ਜੀ। ਇਹ ਲਓ ਜੀ, ਇਹ ਬੈਲੈਂਸ ਜੀ, ਠੀਕ ਹੈ ਜੀ। ਫੁੱਲ ਵਿਊ ਵਿਖਾ ਦਿਓ ਸਿੰਮੂ ਵੀਰ ਜੀ ਇਹਦਾ ਜੀ। ਇਹ ਇਹਦਾ ਫੁੱਲ ਵਿਊ ਜੀ ਜੀ, ਠੀਕ ਹੈ ਜੀ। ਬਹੁਤ ਸੋਹਣੀ ਪਰਵਾਜ਼ ਕੀਤੀ ਜੇ ਇਸ ਛੱਤ ਤੇ ਇਸ ਪਰਿੰਦੇ ਨੇ, ਠੀਕ ਹੈ ਜੀ। ਇਹ ਸਾਰੀ ਬਲੱਡ ਲਾਈਨ ਕਿੱਥੋਂ ਆਈ ਭਾਜੀ ਆਪਣੇ ਕੋਲ?
ਇਹ ਵੀਰ ਜੀ ਕੋ ਪਰਚੇਜ਼ ਕਰਾਏ ਸੀ ਇਹ ਵੀਰ ਨੂੰ ਆਪਾਂ, ਤੇ ਕੁਛ ਘਰ ਦੇ ਦਿੱਤੇ ਸੀ ਤੇ ਕੁਛ ਇਹਨਾਂ ਇਹ, ਹਾਂਜੀ, ਕੁਛ ਇਹਦੇ ਆਪਣੇ ਘਰ ਦੇ ਸੀ।
ਆ ਠੀਕ ਹੈ ਜੀ, ਮਤਲਬ ਆਪਣੇ ਘਰੋਂ। ਆ ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਜੋੜੇ ਜੁੜੇ ਫਿਰ ਤੁਸੀਂ ਸੈੱਟ ਕੀਤੇ ਸਾਰੇ ਜੀ?
ਹਾਂਜੀ ਹਾਂਜੀ ਜੋੜੇ ਆਪਾਂ ਦੋਵਾਂ ਨੇ, ਮਤਲਬ ਇਹਨੂੰ ਵੀ ਸਭ ਕੁਝ ਅਸੀਂ ਦੱਸਿਆ ਹੀ ਆ, ਤੇ ਕਬੂ ਜੋੜੇ ਬਸ ਅਸੀਂ ਇਹਦੇ ਛੱਤ ਤੇ ਸੈੱਟ ਕੀਤੇ ਆ।
ਆ ਠੀਕ ਹੈ ਜੀ,
ਤੇ ਚਲੋ ਅਗਲੀ ਵਾਰ ਹੋਰ ਵਧੀਆ ਸ਼ੌਂਕ ਹੋਊਗਾ।
ਬਿਲਕੁਲ।
ਹਾਂਜੀ।
ਲੋ ਜੀ, ਫੋਰਥ ਪਰਿੰਦਾ ਲਿਆਓ ਜੀ,
ਆ ਚਿੱਟਾ ਲਾਖੀ ਜੌਂਸਰੀ ਹੋਣੀ ਯਾਰ।
ਠੀਕ ਹੈ ਜੀ। ਆ ਲੋ ਜੀ ਫੋਰਥ ਪਰਿੰਦਾ, ਇਹ ਮਲਵਈ ਇੱਕ ਪਿਆ ਸੀ, ਠੀਕ ਹੈ ਜੀ।
ਬੜੀ ਤਗੜੀ ਡਾਰ ਆ ਉਹਦੀ ਕਿੰਨੀ।
ਕਿੰਨੇ ਵਜੇ ਆਈ ਵਿੱਕੀ ਵੀਰ ਜੀ ਇਹਦੀ ਡਾਰ ਜੀ?
ਕਿੰਨੇ ਵੇ?
ਇਹ ਵੀ ਦੋ ਤਰਤਾਲੀ ਤੇ ਬੈਠਾ।
ਹਾਂਜੀ, ਦੋ ਵਜੇ ਕੇ ਤਰਤਾਲੀ ਮਿੰਟ ਤੇ ਬੱਟਾ ਵੀਰ ਜੀ, ਇਹ ਟਾਪਾ ਮਾਰਦਾ ਪਿਆ ਕਬੂਤਰ ਨੇ ਬਹਿਣਾ ਹੀ ਨਹੀਂ।
ਫਿਰ ਆਪਣੀ ਮਰਜ਼ੀ ਨਾਲ ਹੀ ਬਹਿ ਗਿਆ ਭਾਜੀ, ਹਨਾ?
ਹਾਂਜੀ, ਐਕਚੁਅਲੀ ਕਬੂਤਰ ਚਲੋ
ਉਹ ਭਾਜੀ ਇਹਨੇ
ਬਾਕੀ ਭਾਈ ਬਾਕੀ
ਜਦੋਂ ਇਹਨਾਂ ਕੋਈ ਸਾਥ ਨਹੀਂ, ਇਹਨੇ ਬਹਿਣਾ ਹੀ ਬਹਿਣਾ ਸੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਮਰਜ਼ੀ ਦੇ ਮਾਲਕ ਆ, ਬੇਜ਼ਬਾਨ ਪਰਿੰਦੇ ਨੇ, ਉਹਨਾਂ
ਲੱਗ ਜੌਂਸਰੀ
ਉਹਨਾਂ ਨੇ ਆਪਣੀ
ਦੀ ਰਜ਼ਾ ਵਾ, ਉੱਚੇ ਜਾਣ ਨੀਵੇਂ ਆਣ, ਬਾਕੀ ਮਾਲਕ ਨੇ ਦੇਣੀ ਹੈ ਜੀ। ਜਾਨਵਰ ਦੇ ਵਿੱਚ ਥੋੜਾ ਵੜ ਕੇ ਡਾ ਸਕਦੇ।
ਕਿਉਂ ਸਿੰਮੂ ਵੀਰ ਜੀ?
ਇਹ ਜੋੜੀ ਬੈਠੀ ਭਾਈ ਅੱਗੜ ਪਿੱਛੇ
ਆ ਜੋੜੀ ਬੈਠੀ, ਜਿਹੜੇ ਇਕੱਠੇ ਬੈਠੇ।
ਦੋ ਤਰਤਾਲੀ ਇਕੱਠੇ ਹੀ ਬੈਠੇ ਹਨ।
ਠੀਕ ਹੈ ਜੀ,
ਦੋ ਤਰਤਾਲੀ ਦੇ ਆਪਣੇ ਇਕੱਠੇ ਬੈਠੇ, ਸ਼ਾਹਸਰਾ ਕਬੂਤਰ ਤੇ ਕੈਮਲ ਬਾਈ ਕਬੂਤਰ ਆਪਣਾ ਲਿਆ ਲੱਖ ਮੱਦੇ
ਠੀਕ ਹੈ ਜੀ, ਕਰਾਇਓ ਜੀ ਸਿਮੂ ਵੀਰ ਜੀ।
ਲਓ ਜੀ, ਆ ਲੱਖੀ ਜੌਂਸਰੀ
ਚੈਂਪੀਅਨ। ਮੈਨੂੰ ਕਰਾ,
ਇਹ ਪਰ ਪੱਲੇ ਦਾ ਸ਼ੌ
ਮਾਦੀ ਆ ਸਾਡੀ ਫੇਵਰਟ।
ਮੈਂ ਮੈਂ ਨਾ ਮੈਂ ਕਰਾਣਾ ਸਾਰਾ
ਪਰ ਪੱਲੇ ਦਾ ਸ਼ੌਂਕ ਕਰੋ ਇਹਦੇ, ਠੀਕ ਹੈ ਜੀ। ਆ ਫਸਟ ਪੱਲਾ।
ਓਏ ਹੱਥ ਮਾਰ ਲੈਂਦੇ।
ਤੇ ਮੈਂ
ਲਾਈਕ ਕਮੈਂਟ ਕਰਕੇ ਮੇਰੇ ਵੀਰ ਜਰੂਰ ਦੱਸਿਆ ਕਰੋ ਵੀਡੀਓ ਕਿੱਦਾਂ ਦੀ ਹੈ ਜੀ।
ਹਾਂਜੀ ਹਾਂਜੀ ਵੀਰ ਜੀ, ਲਿਆ ਪਹਿਲਾਂ ਮੈਨੂੰ ਫੜਾ।
ਇਹ ਦੂਸਰੇ ਪੱਲੇ ਦਾ ਸ਼ੌਂਕ ਜੀ,
ਮੈਨੂੰ ਭਰਾ, ਮੈਨੂੰ ਭਰਾ, ਭਰਾ ਨੇ ਮੇਰਾ ਭਰਾ,
ਮੈਂ ਕਿਹਾ ਮੈਨੂੰ ਫੜਾ।
ਇਹ ਬੈਲੈਂਸ ਜੀ ਇਹਦਾ, ਠੀਕ ਹੈ ਜੀ।
ਮੈਂ ਤੇ
ਸਮਝਾ ਮੈਂ ਗੁਰੂ
ਬੈਲੈਂਸ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਬੈਲੈਂਸ ਜੀ ਇਹਦਾ,
ਮੇਰਾ ਭਰਾ
ਪਹਿਲਾਂ ਮੈਨੂੰ, ਪਹਿਲਾਂ ਪਹਿਲਾਂ ਮੈਨੂੰ ਮੈਂ ਤੈਨੂੰ
ਠੀਕ ਹੈ ਜੀ।
ਮੈਂ
ਮਨਾ ਕੀਤੀ ਕਿ ਮੈਂ ਤੈਨੂੰ
ਤੇ
ਤੂੰ ਨਾ ਬੋਲੇ,
ਛੱਡ ਦਿਓ ਵੀਰ ਜੀ, ਇਹਦਾ ਫੁੱਲ ਵਿਊ ਆ ਜੀ ਇਹਦਾ, ਇਸ ਪਰਿੰਦੇ ਦਾ।
ਮੈਂ
ਮਿਲਣਾ ਮੇਰੇ ਮੇਰੇ ਇੱਕ ਗੱਲ।
ਤੇ ਬਹੁਤ ਸੋਹਣੀ ਡਾਰ ਆਈ ਜੀ ਇਸ ਦੀ ਵੀ ਇਸ ਛੱਤ ਤੇ। ਆ ਲੋ ਜੀ, ਇਹ ਜੋ ਜੋ ਕਿ
ਆ ਜੀ ਆਪਣੀ ਮਾਦੀ ਆ।
ਚੁੱਪ ਰਹਿ, ਮੈਂ ਕਰਾਂ, ਤੂੰ ਨਾ ਬੋਲੀ, ਤੂੰ ਨਾ ਬੋਲੀ, ਤੂੰ ਨਾ।
ਚੈਂਪੀਅਨ ਹੋਈ ਏ, ਮਾਦੀ ਚੈਂਪੀਅਨ, ਠੀਕ ਹੈ ਜੀ, ਇਸ ਛੱਤ ਤੋਂ।
ਐ ਭਾਜੀ
ਇਹ ਵਿੱਕੀ ਵੀਰ ਤੇ ਆਪਣੇ ਅਪੂ ਵੀਰ ਜੀ ਦੋਵੇਂ ਜਣੇ ਦੱਸਣਗੇ, ਪਰ ਦੱਸਣਗੇ ਵਾਰੀ-ਵਾਰੀ। ਜੇ ਅਪੂ ਵੀਰ ਬੋਲੂਗਾ ਤੇ ਫਿਰ ਵਿੱਕੀ ਵੀਰ,
ਮੈਂ
ਠੀਕ।
ਉਸ ਤੋਂ ਬਾਅਦ ਵਿੱਕੀ ਵੀਰ ਬੋਲੇਗਾ ਤੇ ਅਪੂ ਵੀਰ ਚੁੱਪ ਰਵੇ, ਠੀਕ ਹੈ ਜੀ।
ਐ ਭਾਜੀ ਆਪਣੀ ਮਾਦੀ ਆ ਜੀ,
ਹਾਂਜੀ ਅਪੂ ਵੀਰ ਜੀ।
ਇਹ ਆਪਣੀ ਬਹਾਦਰ ਮਾਦੀ, ਲਾਖੀ ਗਲਵੀ ਮਾਦੀ।
ਆ ਠੀਕ ਹੈ ਜੀ, ਠੀਕ ਹੈ ਜੀ।
ਮਾਲਕ ਨੇ ਬੜੀ, ਚਲੋ ਛੋਟਾ ਵੀਰ ਆਪਣਾ ਜੱਜੂ ਵੀਰ ਜਸਪ੍ਰੀਤ ਆਪਣਾ ਬਾਬਾ ਜੀ ਫਰੂਟ ਮੰਡੀ ਵਾਲੇ, ਉਹਨਾਂ ਦਾ ਸ਼ਾਗਿਰਦ, ਉਹਨਾਂ ਦਾ ਬੇਟਾ ਸੱਚ ਬਿੱਲੇ ਵੀਰ ਪਾਰਟੀ ਆਪਣੇ ਸਮੂਹ ਵੀਰ ਦਾ ਸ਼ਾਗਿਰਦ।
ਹਾਂਜੀ,
ਵੇਖੋ ਜੀ, ਸਿਆਣਿਆਂ ਦੀ ਕਹਾਵਤ ਏ, ਮਿਹਨਤ ਕਰਨਾ ਬੰਦੇ ਦਾ ਵਾ, ਫਲ ਦੇਣਾ ਮਾਲਕ ਦਾ।
ਬਿਲਕੁਲ
ਇਹ ਪੰਜ ਵੱਜ ਕੇ ਪੈਂਤੀ ਮਿੰਟ ਤੇ ਮਾਦੀ ਬੈਠੀ ਏ। ਵੇਖੋ ਜੀ, ਇਹ ਵੀਰ ਦੀ ਮਿਹਨਤ ਆ, ਬਾਕੀ ਉਸਤਾਦ ਸਾਹਿਬਾਨਾਂ ਦੇ ਉਹਨਾਂ ਦਾ ਹੱਥ ਆ, ਆਪਣਾ ਬਿੱਲਾ ਵੀਰ ਆਸਟ੍ਰੇਲੀਆ ਵਾਲਾ, ਉਹਨਾਂ ਦੀ ਪਾਰਟੀ।
ਬਿਲਕੁਲ ਜੀ, ਬਿਲਕੁਲ
ਬਾਕੀ ਵੇਖੋ ਜੀ ਭਾਈ, ਵੇਖੋ
ਬਿਲਕੁਲ ਜੀ, ਬਿਲਕੁਲ। ਵੈਸੇ ਜਿੰਨੀ ਏਜ ਬਾਬਾ ਜੀ ਦੀ ਹੋ ਗਈ, ਉਹਨਾਂ ਕੋ ਵੀ ਸਿੱਖਣ ਨੂੰ ਘਰੋਂ ਵੀ ਬਹੁਤ ਕੁਝ ਮਿਲਿਆ ਹੋਣਾ।
ਹਾਂਜੀ ਹਾਂਜੀ,
ਉਹ ਆਪਣੇ ਮਾਣਯੋਗ ਆਪਣੇ ਉਸਤਾਦ ਸਾਹਿਬਾਨ ਆ, ਉਹਨਾਂ ਕੋਲ ਉਸਤਾਦੀ ਦੀ ਪੱਗ ਆ, ਛੱਤ ਉਹਨਾਂ ਦੀ ਆ, ਸ਼ਾਗਿਰਦ ਆਪਣਾ ਸਿੰਮੂ ਵੀਰ
ਹਾਂਜੀ,
ਛੱਤ ਉਹਨਾਂ ਦੀ ਵਜਣੀ ਵੀਰ
ਦਾ।
ਨਹੀਂ ਨਹੀਂ, ਬੇਟਾ ਹਾਂ,
ਜੀ।
ਐ ਵਿੱਕੀ ਵੀਰ ਆਪਣਾ, ਵਿੱਕੀ ਵੀਰ।
ਛੱਤ ਤੇ ਉਹਨਾਂ ਦੀ ਵੱਜਣੀ, ਬੇਟਾ ਉਹਨਾਂ ਦਾ, ਉਹਨਾਂ ਕੋ ਵੀ ਬਹੁਤ ਕੁਝ ਸਿੱਖਣ ਨੂੰ ਮਿਲਦਾ ਨਾ,
ਹਾਂ ਭਾਈ, ਜਿਹੜਾ
ਹਾਂਜੀ ਹਾਂਜੀ,
ਫਾਦਰ ਸਾਹਿਬ ਕੋ ਵੀ ਆਪਣੇ।
ਮੁੰਡਾ, ਜਿਹੜਾ ਬੇਟਾ ਹੁੰਦਾ ਨਾ, ਪਿਓ ਕੋਲ ਸਿੱਖਦਾ, ਠੀਕ ਹੈ ਜੀ।
ਬਿਲਕੁਲ।
ਇਹਨੂੰ ਆਪਣੇ ਪਿਓ ਤੋਂ ਸ਼ੌਂਕ ਪਿਆ, ਬਾਕੀ ਉਸਤਾਦ ਸਾਹਿਬਾਨਾਂ ਦਾ ਵੀ ਹੱਥ ਚੰਗਾ ਹੁੰਦਾ, ਬਾਕੀ ਦੇਣ ਵਾਲਾ ਮਾਲਕ। ਆਪਾਂ ਕਹਿੰਦੇ ਰਹਿੰਦੇ ਏਦਾਂ ਹੀ ਮਿਹਨਤ ਕਰੇ ਆਪਣਾ ਵੀਰ ਭਰਾ, ਮਾਲਕ ਨੂੰ ਜਿੱਤ ਦੇਵੇ, ਸਾਨੂੰ ਕਿਸੇ ਨਾਲ ਗਿਲਾ ਸ਼ਿਕਵਾ ਨਹੀਂ ਹੈਗਾ। ਜਿੰਨੇ ਡਾਣਾ ਇਹ ਮਾਦੀ ਆਪਾਂ ਨੂੰ ਸੁਲਣ ਪਤਾ ਚਾਰ ਸਾਢੇ ਚਾਰ ਵਜੇ ਸਾਦੀ ਮਾਦੀ ਬਿੰਦੀ।
ਫੜ ਬੰਦ ਕਰ।
ਬਾਕੀ ਭਾਜੀ ਵੇਖੋ ਜੀ, ਜਿਹੜਾ ਮਿਹਨਤ ਕਰਦਾ ਖੰਡੇ ਵਾਲਾ ਬਾਬਾ ਦੀਪ ਸਿੰਘ ਆਪਣਾ ਗੁਰੂ ਰਾਮਦਾਸ ਜੀ ਆਪਣੇ ਮਹਾਰਾਜ ਜੀ ਉਹਨੂੰ ਜਿੱਤ ਦਿੰਦੇ ਨੇ। ਇਹ ਮੈਦਾਨ ਦੀ ਲੜਾਈ ਆ, ਮੈਦਾਨ ਵਿੱਚ ਹੀ ਪਤਾ ਲੱਗਦੀ ਭਾਈ।
ਸਹੀ ਗੱਲ ਜੀ, ਸਹੀ ਗੱਲ, ਬਹੁਤ ਵਧੀਆ।
ਲੋ ਜੀ ਵਿੱਕੀ ਵੀਰ ਜੀ, ਹੁਣ ਤੁਸੀਂ ਇਸ ਮਾਦੀ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ ਵੀਰ ਜੀ। ਮਾਦੀ ਵੀਰ ਜੀ ਆਪਣੀ ਹਰ ਡਰ ਚਾਰ ਵਜੇ ਤੋਂ ਸਵਾ ਚਾਰ, ਸਾਢੇ ਚਾਰ ਬੈਠੀ ਜੇ।
ਆ ਠੀਕ ਹੈ ਜੀ।
ਆਪਾਂ ਐਵੇਂ ਝੂਠ ਮਾਰੀਏ, ਆਹ ਮਾਦੀ ਦੇ ਪੱਲੇ ਵੇਖ ਲਓ।
ਹੂੰ ਹਾਂਜੀ ਹਾਂਜੀ, ਇਹ ਪਹਿਲੇ ਇਹਦੀ ਅੱਖ ਦਾ ਸ਼ੌਂਕ ਕਰਾਓ ਭਾਜੀ, ਪੱਲੇ ਦਾ ਵੀ ਸ਼ੌਂਕ ਕਰਾਵਾਂਗੇ, ਪਹਿਲੇ ਇਹਦੀ ਅੱਖ ਦਾ ਸ਼ੌਂਕ ਕਰਾਓ ਜੀ।
ਠੀਕ ਹੈ ਵੀਰ ਜੀ। ਲਓ ਵੀਰ ਜੀ, ਇਹਦੀ ਅੱਖ ਦਾ ਸ਼ੌਂਕ ਕਰ ਲਓ ਪਹਿਲਾਂ। ਆਹ ਇਹਦੀ ਅੱਖ ਦਾ ਸ਼ੌਂਕ ਜੇ।
ਆਹ ਇਹਦੀ ਅੱਖ ਜੇ ਜੀ, ਠੀਕ ਹੈ ਜੀ।
ਹਾਂਜੀ
ਆਹ ਇਹਦੀ ਅੱਖ ਦਾ ਸ਼ੌਂਕ ਜੇ, ਆਹ ਨੋਕੇ ਦਾ ਸ਼ੌਂਕ ਜੇ, ਠੀਕ ਹੈ ਵੀਰ ਜੀ।
ਆਹ ਵੇ
ਇਹ ਇਹਦੇ ਪੰਜੇ ਜੇ ਜੋ ਕਿ ਵਿੱਕੀ ਵੀਰ ਜੀ।
ਭਾਜੀ ਕੋਈ ਵੀ ਕਹਿੰਦਾ ਪਿਆ, ਆਹ ਵੇਖੋ ਜੀ, ਪੱਲੇ ਦਾ ਸ਼ੌਂਕ ਕਰ ਲਓ।
ਇਹ ਪੱਲੇ ਦਾ ਸ਼ੌਂਕ ਕਰਾਇਓ ਜੀ। ਹਾਂਜੀ ਵੀਰ ਜੀ, ਆਹ ਪੱਲੇ ਦਾ ਸ਼ੌਂਕ ਜੇ, ਆਹ ਪੱਲੇ ਦਾ ਵਿਊ ਜੇ ਪੂਰਾ ਇਹਦਾ, ਠੀਕ ਹੈ ਜੀ।
ਹਾਂਜੀ ਵੀਰ ਜੀ। ਭਾਜੀ ਕੋਈ ਵੀ ਵੀਰ ਕਵੇ, ਅਸੀਂ ਅਸੀਂ ਆਪ ਕਹਿੰਦੇ ਆ, ਮੇਰੀ ਗੱਲ ਸੁਣੋ, ਵੀ ਇਹ ਚਾਰ ਵਜੇ ਤੋਂ ਪਹਿਲਾਂ ਮਾਦੀ ਬਹਿ ਜੇ, ਕੋਈ ਵੀਰ ਕਹਿ ਦੇਵੇ ਆ ਕੇ ਇੱਥੇ ਬਹਿ ਜਾਵੇ,
ਦੂਸਰੇ ਪੱਲੇ ਦਾ ਵੀ ਸ਼ੌਂਕ ਕਰਾਓ ਭਾਜੀ। ਆਹ ਲਓ ਜੀ,
ਇਹਦੀ ਸਿੰਪਲੀ ਡਾਰ ਚਾਰ ਵਜੇ ਦੀ ਹੈ।
ਆਹ ਠੀਕ ਹੈ ਜੀ। ਇਹਦੇ ਦੁਮ ਦਾ ਸ਼ੌਂਕ ਕਰਾਇਓ ਭਾਜੀ, ਬੈਲੈਂਸ ਦਾ।
ਲਓ ਵੀਰ ਜੀ,
ਆਹ ਲਓ ਜੀ, ਇਹ ਇਹਦਾ ਬੈਲੈਂਸ ਜੀ। ਅੰਗੂਠੇ ਬਾਹਰ ਕੱਢੋ ਭਾਜੀ। ਆਹ ਲਓ ਜੀ, ਇਹ ਅੰਗੂਠੇ ਬਾਹਰ ਕੱਢਤੇ ਵੀਰ ਜੀ ਉਹਨਾਂ ਨੇ, ਬੈਲੈਂਸ ਚੈੱਕ ਕਰ ਸਕਦੇ ਹੋ ਤੁਸੀਂ।
ਲਓ ਭਾਜੀ।
ਤੇ ਇਹਦਾ ਫੁੱਲ ਵਿਊ ਭਾਜੀ ਵਿਖਾਇਓ ਇਹਦਾ।
ਹਾਂਜੀ ਵੀਰ ਜੀ। ਲਓ ਵੀਰ ਜੀ, ਦਿਖਾਓ ਵੀਰ ਜੀ।
ਆਹ ਲਓ ਜੀ, ਵਿਪਨ ਵੀਰ ਜੀ ਨੂੰ ਕਮਾਂਡ ਸੌਂਪਤੀ ਆ ਗਾੜੀ, ਠੀਕ ਹੈ ਜੀ।
ਕੋਈ ਨਹੀਂ, ਕੋਈ ਨੀ।
ਆ ਵਿਪਨ ਵੀਰ ਜੀ ਫੁੱਲ ਵਿਊ ਵਿਖਾਇਓ ਇਹਦਾ।
ਵੀਰ ਜੀ ਸਾਡੀ ਚਾਰ ਵਜੇ ਮਾਦੀ ਸਿੰਪਲੀ ਪੈਂਦੀ ਆ, ਸਿੰਪਲੀ ਮਾਦੀ।
ਆ ਠੀਕ ਹੈ ਵੀਰ ਜੀ,
ਇਹ ਡਰ ਘਟ ਗਈ ਆ ਉਦਣ,
ਓਕੇ
ਡਰ ਇਹਦੀ ਘਟੀ ਆ, ਯਾਨੀ ਕਿ ਇਹ ਮਾਦੀ ਛੇ, ਸਾਢੇ ਛੇ, ਪੌਣੇ ਸੱਤ।
ਭਾਜੀ। ਨਹੀਂ, ਆਪਾਂ ਇਹਨੂੰ ਘਟੀ ਨਹੀਂ ਕਹਿ ਸਕਦੇ, ਜਿਹੜੀ ਸਾਰਾ ਸ਼ਹਿਰ ਜਿੱਤ ਕੇ ਬੈਠੀ ਉਹ ਨਹੀਂ ਘਟ ਸਕਦੀ। ਉਹ ਬਹੁਤ ਸੋਹਣੀ ਡਾਰ ਕਰਕੇ ਬੈਠੀ ਆ।
ਭਾਜੀ ਆਪਾਂ ਜੋ ਅਸੀਂ ਤੇ ਰੁਸਤਮ ਇਹੋ ਜਿਹੇ ਗਜਾਏ, ਅਸੀਂ ਗੋਲੀਆਂ ਤੇ ਨਹੀਂ ਗਜਾਏ, ਅਸੀਂ ਗਜਾਏ ਆ ਸਿਰਫ ਸਿੰਪਲੀ ਡਾਰ ਤੇ, ਖਰਾਕਾਂ ਤੇ।
ਖਰਾਕਾਂ ਤੇ, ਖਰਾਕਾਂ ਦੇ ਸਿਰ ਤੇ।
ਇਹ ਖਰਾਕਾਂ ਦਾ ਜ਼ੋਰ ਆ।
ਬਿਲਕੁਲ ਬਿਲਕੁਲ ਜੀ।
ਜੇ ਬ- ਤੁਹਾਨੂੰ ਵੀ ਪਤਾ ਵਾ ਵੀ ਕਿੱਦਾਂ ਦਾ ਐਰਕੀ ਸ਼ਹਿਰ ਦਾ ਮਾਹੌਲ ਰਿਹਾ ਵਾ, ਇਹ ਖਰਾਕਾਂ ਦੇ ਜ਼ੋਰ ਆ ਜਿਹੜੀ ਉੱਡ ਗਈ ਆ।
ਬਹੁਤ ਗਰਮੀ ਰਹੀ ਆ ਤੇ ਬਹੁਤ ਵਧੀਆ, ਠੀਕ ਹੈ ਜੀ।
ਆ ਵੇਖੋ, ਆ ਵਿਪਨ ਵੀਰ ਦੇ ਹੱਥ ਦੇ ਆ, ਵੇਖ ਲਓ ਭਾਜੀ।
ਹਾਂਜੀ ਵਿਪਨ ਵੀਰ ਜੀ,
ਜੇ ਕਰਿਓ ਮਾੜੀ ਜੀ ਮਤੇ ਸ਼ੌਂਕ ਕਰਿਓ।
ਹਾਂਜੀ ਹਾਂਜੀ, ਕਰਾਤਾ ਸ਼ੌਂਕ ਜੀ ਵੀਰ ਜੀ ਮਾਦੀ ਦਾ।
ਦੇਖੋ ਜੀ, ਇਹ ਦੁਮ ਵੇਖ ਲਓ ਤੁਸੀਂ, ਜੋ ਵੀ ਕਹਿੰਦੇ ਜੇ।
ਬਿਲਕੁਲ ਬਿਲਕੁਲ ਬਿਲਕੁਲ, ਸਾਰੀਆਂ ਚੀਜ਼ਾਂ ਦਾ ਸ਼ੌਂਕ ਕਰਾਤਾ ਵਾ ਜੀ, ਦੁਮ ਦਾ ਵੀ ਸ਼ੌਂਕ ਕਰਾਤਾ ਵਾ ਤੇ ਇਹਦਾ ਸਾਰਾ ਕੁਛ ਇਹਦਾ ਸ਼ੌਂਕ ਕਰਾਤਾ ਵਾ, ਠੀਕ ਹੈ ਜੀ।
ਹਾਂਜੀ ਵੀਰ ਜੀ।
ਇਹ ਆਪਣੇ ਕਾਕੂ ਵੀਰ ਜੀ, ਹਾਂਜੀ ਸਤਿ ਸ਼੍ਰੀ ਅਕਾਲ ਕਾਕੂ ਵੀਰ ਜੀ। ਇਹ ਆਪਣਾ ਰੋਹਿਤ ਵੀਰ, ਕਾਕੂ ਵੀਰ ਜੀ ਦਾ ਛੋਟਾ ਬ੍ਰਦਰ ਸੁਲਤਾਨਵਿੰਡ ਤੋਂ, ਠੀਕ ਹੈ ਜੀ। ਇਹ ਵੀਰ ਜੀ ਹੋਣਾ ਨਾਲ ਬਹੁਤ ਪਿਆਰ ਆ ਆਪਣਾ, ਤੇ ਕੱਲ ਵੀਰ ਜੀ ਹੋਣਾ ਦੀ ਛੱਤ ਤੇ ਵੀ ਵੀਡੀਓ ਲੱਗੇਗੀ। ਭਾਈ ਇਹ ਕੀ ਹੋਇਆ, ਮੱਥੇ ਤੇ ਸੱਟ ਲੱਗ ਗਈ ਏ ਭਾਈ ਹੋਣਾ ਦੇ, ਸੱਟ ਲੱਗ ਗਈ
ਜ਼ਰੂਰ ਜੀ ਜ਼ਰੂਰ। ਉਹ ਇਹ ਸੱਟ ਲੱਗ ਗਈ।
ਕਬੂਤਰ ਵੱਜ ਗਿਆ ਜੀ।
ਮਹਾਰਾਜ ਸਹੀ ਕਰੇ, ਠੀਕ ਹੈ ਜੀ।
ਆਮ ਫੜਾ ਲਗਾ ਹੈ।
ਕੱਲ ਵੀਰ ਜੀ ਹੋਣਾ ਦੀ ਛੱਤ ਦਾ ਸ਼ੌਂਕ ਕਰਾਵਾਂਗੇ ਤੇ ਬਾਕੀ ਜੋ ਸਰਪ੍ਰਾਈਜ਼ ਆ ਤੁਹਾਨੂੰ ਵੀਡੀਓ 'ਚ ਵਿਖਾਵਾਂਗੇ, ਠੀਕ ਹੈ ਵੀਰ ਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ ਵੀਰ ਜੀ ਹੋਣਾ ਦਾ, ਕੱਲ ਸਾਨੂੰ ਟਾਈਮ ਦੇਣਗੇ ਵੀਰ ਹੋਣੀ। ਤੇ ਅੱਜ ਬਹੁਤ ਬਹੁਤ ਧੰਨਵਾਦ ਵੱਡੇ ਉਸਤਾਦ ਹੋਣਾ ਦਾ, ਜਿਨ੍ਹਾਂ ਨੇ ਸਾਨੂੰ ਬੁਲਾਇਆ ਅੱਜ ਆਪਣੀ ਪਾਰਟੀ ਤੇ, ਛੱਤ ਤੇ।
ਛੱਤ ਤੇ ਬਿਲਕੁਲ ਜੀ, ਜਿੱਦਾਂ ਕਿ ਪਾਰਟੀ ਰੱਖੀ ਸੀ ਤੇ ਵੀਰ ਜੀ ਹੁਣੀ ਕੁਛ ਕੰਮ ਕਰਕੇ, ਠੀਕ ਹੈ ਜੀ, ਘਰੇਲੂ ਕੰਮ ਹੋਣ ਕਰਕੇ ਥੋੜਾ ਲੇਟ ਆਏ ਨੇ, ਤੇ welcome ਕਰਦੇ ਆ ਭਾਜੀ ਹੁਣਾਂ ਦਾ ਆਉਣ ਤੇ ਜੀ। ਬਾਕੀ ਸਾਰੇ ਵੀਰਾਂ ਦਾ welcome ਕਰਦੇ ਆ ਜੀ ਜੱਜ ਵੀਰ ਦੀ ਛੱਤ ਤੇ, ਠੀਕ ਹੈ ਜੀ, ਆਇਆਂ ਦੀ।
ਆਹ ਵੇਖੋ ਭਾਈ ਇੱਧਰ।
ਹਾਂਜੀ ਜੱਜ ਵੀਰ ਜੀ, ਆ ਲੋ ਵੀਰ ਜੀ, ਇੱਕ ਪਰਿੰਦੇ ਦਾ ਸ਼ੌਂਕ ਕਰਾ ਰਿਹਾ ਜੀ ਆਪਣੇ ਜੱਜ ਵੀਰ ਜੀ ਹੁਣੀ। ਜਸਪ੍ਰੀਤ ਸਿੰਘ ਜੱਜ ਵੀਰ ਦਾ ਨਾਮ ਜੀ, ਪੂਰਾ ਨਾਮ ਜਸਪ੍ਰੀਤ ਸਿੰਘ ਜੀ, ਤੇ ਪਿਆਰ ਨਾਲ ਸਾਰੇ ਜੱਜ ਜੱਜ ਹੀ ਕਹਿੰਦੇ ਨੇ।
ਬਾਬਾ ਜੀ ਫਰੂਟ ਵਾਲੇ,
ਬਾਬਾ ਜੀ ਫਰੂਟ ਵਾਲਿਆਂ ਦੀ ਛੱਤ ਤੇ, ਜਿੱਦਾਂ ਕਿ ਆਪਾਂ ਵੀਡੀਓ 'ਤੇ ਦੱਸਿਆ ਨੇ ਸਾਰੇ, ਠੀਕ ਹੈ ਜੀ, ਬਾਬਾ ਜੀ ਫਰੂਟ ਵਾਲਿਆਂ ਦਾ ਸਾਹਿਬਜ਼ਾਦਾ ਬੇਟਾ, ਛੋਟਾ ਬੇਟਾ, ਠੀਕ ਹੈ ਜੀ।
ਬਾਬੇ ਫਰੂਟ ਵਾਲੇ ਦਾ ਸਾਹਿਬਜ਼ਾਦਾ।
ਹਾਂਜੀ ਵੀਰ ਜੀ, ਜੱਜ ਵੀਰ ਜੀ, ਇਹ ਪਰਿੰਦਾ ਆਪਾਂ ਨੂੰ ਕਿੱਥੋਂ ਗਿਫਟ ਹੋਇਆ ਜੀ?
ਆਪਣੇ ਉਸਤਾਦ ਨੇ ਦਿੱਤਾ ਸਾਨੂੰ ਬੱਚਾ।
ਆ ਲੋ ਜੀ, ਇਹ ਉਸਤਾਦ ਜੀ ਹੁਣਾਂ ਦੇ ਘਰ ਦੀ ਬਲੱਡ ਲਾਈਨ ਆਈ ਜੇ ਵੀਰ ਜੀ ਹੁਣਾਂ ਕੋ।
ਹੂੰ
ਲਓ ਜੀ, ਕਰੋ ਜੀ ਇਹਦੀ ਅੱਖ ਦਾ ਸ਼ੌਂਕ। ਇਹ ਕਿੰਨਾ ਚਾਹੇਗਾ ਜੱਜ ਵੀਰ ਜੀ?
ਇਹ ਗੋਲਡਨ ਆ ਜਾਏਗਾ।
ਗੋਲਡਨ ਆ ਜਾਏਗਾ। ਇਹ ਇਹਦੀ ਅੱਖ ਜੀ, ਨੋਕਾ ਜੀ, ਠੀਕ ਹੈ ਜੀ। ਇਹ ਲੋ ਜੀ, ਪੱਲੇ ਦਾ ਵੀ ਕਰਾਇਓ ਸ਼ੌਂਕ ਜੀ। ਇਹ ਇਹਦੇ ਪੱਲੇ ਜੀ, ਇਹ ਪੱਲਾ ਜੀ ਇਹਦਾ, ਠੀਕ ਹੈ ਜੀ। ਦੂਸਰੇ ਪੱਲੇ ਦਾ ਵੀ ਕਰਾਇਓ ਵੀਰ ਜੀ ਸ਼ੌਂਕ ਜੀ। ਇਹ ਦੂਸਰਾ ਪੱਲਾ ਜੀ। ਟੇਲ ਦਾ ਸ਼ੌਂਕ ਕਰਾਇਓ ਵੀਰ ਜੀ ਇਹਦੀ। ਇਹਦੀ ਟੇਲ ਜੀ, ਠੀਕ ਹੈ ਵੀਰ ਜੀ। ਫੁੱਲ ਵਿਊ ਦਾ ਕਰਾਇਓ ਸ਼ੌਂਕ ਵੀਰ ਜੀ ਇਹਦਾ। ਇਹ ਇਹਦਾ ਫੁੱਲ ਵਿਊ ਜੀ, ਠੀਕ ਹੈ ਵੀਰ ਜੀ। ਵੀਡੀਓ ਕਿੱਦਾਂ ਦੀ ਲੱਗੀ ਆ ਸਾਰੇ ਵੀਰ ਜਰੂਰ ਦੱਸਿਓ ਲਾਈਕ ਕਮੈਂਟ ਕਰਕੇ, ਤੇ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ।
ਪੰਜਿਆਂ ਦਾ ਵੀ ਮਾਰ।
ਤੇ ਇਹਨੂੰ ਪੰਜਿਆਂ ਦਾ ਸ਼ੌਂਕ ਵੀ ਕਰਾ ਦਈਏ ਆਪਾਂ ਜੀ। ਇਹ ਪੰਜੇ ਜੇ ਦੇ ਆ, ਖੁਸ਼ਕ ਪੰਜੇ ਜੇ, ਠੀਕ ਹੈ ਵੀਰ ਜੀ। ਇਹ ਛੱਡ ਕੇ ਵਿਖਾਉਂਦੇ ਆ ਜਾਲ 'ਚ ਤੁਹਾਨੂੰ ਪਰਿੰਦਾ। ਆ ਛੱਡੋ ਜੀ ਜਾਲ 'ਚ, ਆ ਫੱਟੀ ਤੇ ਛੱਡਿਓ, ਇਹ ਫੱਟੀ ਤੇ ਛੱਡਿਓ ਪਾਪਾ ਜੀ। ਇਹ ਲਓ ਜੀ, ਇਹ ਪਰਿੰਦਾ ਜੀ, ਠੀਕ ਹੈ ਜੀ। ਇਹ ਇਹਦਾ ਵਿਊ ਜੀ। ਇੱਕ ਮਿੰਟ ਜੀ, ਚਲ ਗਿਆ ਅੰਦਰ। ਇਹ ਬਾਕੀ ਇਹ ਖੁੱਡੇ ਜੀ ਵੀਰ ਜੀ ਹੁਣਾਂ ਦੇ, ਠੀਕ ਹੈ ਜੀ। ਇਹ ਪਰਿੰਦਾ ਜੀ, ਇਹ ਤੀਸਰੇ ਨੰਬਰ ਤੇ ਜੋ ਕਿ ਪਰਿੰਦਾ ਬੈਠਾ ਜੀ, ਇਹ ਪਰਿੰਦਾ ਜੀ, ਠੀਕ ਹੈ ਵੀਰ ਜੀ। ਤੇ ਇਹ ਬਾਕੀ ਵੀਰ ਜੀ ਹੁਣਾਂ ਦੇ ਪਰਿੰਦੇ ਜੀ ਸਾਰੇ। ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਕਰਕੇ ਮੇਰੇ ਵੀਰ ਜਰੂਰ ਦੱਸਿਓ। ਅਗਲੀ ਵੀਡੀਓ 'ਚ ਜਲਦ ਮਿਲਾਂਗੇ, ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ।